ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 6:35 ਦਾ, 6:35 ਹੋ ਗਏ, 5 ਜੁਲਾਈ ਅੱਜ। ਤੇ ਆ ਗਏ ਕਿਚਨ ਵਿੱਚ, ਲੱਗਦੇ ਆਪਦੇ ਡਿਊਟੀਆਂ ਤੇ ਆਪਦੇ ਕੰਮ ਕਰਨ। ਇੱਧਰ ਮੈਂ ਸਵੇਰੇ ਉੱਠ ਕੇ ਨਾ ਸਾਬਤ ਹਰੀ ਮੂੰਗੀ ਦਾਲ ਵਾਸ਼ ਕਰਕੇ ਭਿਉਂਤੀ ਸੀ। ਥੋੜਾ ਜਿਹਾ ਪਾਣੀ ਗਰਮ ਕਰਕੇ ਦਾਲ ਬਣਾਉਂਗੇ। ਮੈਂ ਇੰਨੀ ਥੋੜੀ ਮੈਂ ਚਣਿਆਂ ਦੀ ਦਾਲ ਕੱਢੀ ਆ, ਦਲੇ ਹੋਏ ਛੋਲਿਆਂ ਦੀ ਦਾਲ ਇਹ ਪਾਉਂਗੀ ਇਹਦੇ ਵਿੱਚ। ਬਣਾਉਣੇ ਦਾਲ, ਦਿਹਾੜੀਆ ਹੋਊਗਾ, ਉਹਦੀ ਰੋਟੀ ਹੋਊਗੀ। ਜੋ ਕਿਚਨ 'ਚ ਆਉਂਦੇ ਆ ਨਾ ਸਵੇਰੇ ਬੜੀ ਖੁਸ਼ਬੂ ਆਉਂਦੀ ਹੁੰਦੀ ਹੈ ਇੱਥੇ ਫਰਨੈਲ ਦੀਆਂ ਗੋਲੀਆਂ ਦੀ। ਮੈਂ ਤਿੰਨ ਫਰਨੈਲ ਦੇ ਗੋਲੀਆਂ ਰੱਖੀਆਂ ਹੋਈਆਂ ਨੇ, ਇੱਕ ਵਿੰਡੋ ਵਿੱਚ, ਇੱਕ ਇੱਥੇ, ਇੱਕ ਕਾਰਨਰ ਵਿੱਚ ਰੱਖੀ ਹੋਈ ਹੈ। ਇੱਥੇ ਛਿਪਕਲੀ ਦਾ ਬੱਚਾ ਆ ਜਾਂਦਾ ਸੀ, ਪਰ ਜੀ ਜਦੋਂ ਮੈਂ ਫਰਨੈਲ ਦੇ ਗੋਲੀਆਂ ਰੱਖੀਆਂ ਨੇ ਉਹ ਬੱਚਾ ਛਿਪਕਲੀ ਦਾ ਮੈਂ ਨਹੀਂ ਦੇਖਿਆ ਹੈਗਾ ਇੱਥੇ। ਤਾਂ ਮੈਨੂੰ ਵਧੀਆ ਲੱਗਿਆ ਵੀ ਮੇਰਾ ਦਿਮਾਗ ਪਹਿਲਾਂ ਕਿਉਂ ਨਹੀਂ ਕੰਮ ਕਰਿਆ। ਮੈਂ YouTube ਤੇ ਆਈਡੀਆ ਦੇਖਿਆ ਤੇ ਮੈਂ ਵੀ ਉਹਨਾਂ ਨੂੰ ਦੇਖ ਕੇ ਫਰਨੈਲ ਦੀਆਂ ਗੋਲੀਆਂ ਰੱਖਤੀਆਂ ਤੇ ਛਿਪਕਲੀ ਦਾ ਬੱਚਾ, ਛਿਪਕਲੀ ਕੁਝ ਵੀ ਨਹੀਂ ਆਇਆ। ਅੱਗੇ ਨਾ ਸਾਡੇ ਇੱਥੇ ਬਲਾਈਂਡ ਦੇ ਪਿੱਛੇ ਆ ਜਾਂਦਾ ਬੱਚਾ, ਛਿਪਕਲੀ ਦਾ ਬੱਚਾ ਆ ਜਾਂਦਾ, ਉੱਥੋਂ ਲੈ ਕੇ ਸਾਰੇ ਇੱਥੇ ਘੁੰਮਦਾ ਰਹਿੰਦਾ। ਬੜਾ ਡਰ ਹੁੰਦਾ ਵੀ ਕੋਈ ਖਾਣ ਵਾਲੀ ਚੀਜ਼ ਨਾ ਮੂੰਹ ਲਾ ਦੇ, ਵਿੱਚ ਨਾ ਡਿੱਗ ਪਏ, ਪਰ ਹੁਣ ਆਇਆ ਨਹੀਂ ਹੈਗਾ। ਚਲੋ ਜੀ, ਕਰਦੇ ਆ ਡਿਊਟੀਆਂ ਸ਼ੁਰੂ। ਆਪਦਾ ਪਹਿਲਾਂ ਮੈਂ ਦਾਲ ਵਗੈਰਾ ਦਾ ਹੱਬ ਬਣਾਉਂਗੀ, ਆਟਾ ਗੁੰਨੂੰਗੀ, ਆਪਦਾ ਬ੍ਰੇਕਫਾਸਟ ਰੈਡੀ ਕਰੂੰਗੀ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਮੈਂ ਕੱਪੜੇ ਧੋਊਂਗੀ। ਕੱਪੜੇ ਵੀ ਧੋਣ ਵਾਲੇ ਪਏ ਨੇ। ਅੱਜ ਮੌਸਮ ਠੀਕ ਹੈ, ਕੱਲ ਬਹੁਤ ਬਾਰਿਸ਼ ਹੋਈ ਸੀ, ਅੱਜ ਠੀਕ ਹੈ, ਧੁੱਪ ਨਿਕਲੀ ਪਈ ਹੈ। ਹੁਣ 2 ਦਿਨ 3 ਦਿਨ ਮੀਂਹ ਨਾ ਪਵੇ ਤਾਂ ਜਿਹੜੇ ਕੱਲ ਵਾਲੇ ਮੀਂਹ ਦਾ ਪਾਣੀ ਆ ਧਰਤੀ ਉਹ ਸੋਕੂਗੀ, ਫਿਰ ਉਹ ਪੀਊਗੀ, ਹਨਾ। ਜੇ ਮੀਂਹ ਹੋਰ ਆ ਗਿਆ ਤਾਂ ਬਹੁਤ ਜ਼ਿਆਦਾ ਜੀਰੀਆਂ ਜਿਹੜੇ ਲਗਾਈਆਂ ਨੇ ਉਹਨਾਂ ਨੂੰ ਖਤਰਾ, ਡੁੱਬ ਜਾਣਗੀਆਂ। ਸ਼ੁਰੂ ਕਰਦੇ ਦਾਲ ਸਬਜ਼ੀ ਬਣਾਉਣਾ। ਇੱਕ ਵਾਰ ਸਟਾਰਟਿੰਗ ਕਰਨੀ ਸਵੇਰੇ ਬੜੀ ਔਖੀ ਹੁੰਦੀ ਕੰਮ ਦੀ। ਐਂ ਦਿਲ ਕਰਦਾ ਹੁੰਦਾ ਹਨਾ ਵੀ ਰਾਤ ਹੀ ਰਵੇ, ਸੁੱਤੇ ਰਹੀਏ, ਦਿਨ ਨਾ ਚੜੇ। ਵੀ ਐਂ ਸਵੇਰ ਹੁੰਦੇ ਮੈਨੂੰ ਕਈ ਵਾਰ ਕਈ ਵਾਰ ਐਂ ਲੱਗਦਾ ਵੀ ਅੱਜ ਦਿਨ ਕਿਉਂ ਚੜਿਆ, ਸੁੱਤੇ ਹੀ ਰਹਿੰਦੇ ਵਧੀਆ ਸੀ, ਆਰਾਮਦਾਰੀ ਸੀ, ਪਈ ਸੀ ਏਸੀ ਲਾਈ ਮੌਜ ਨਾਲ, ਤੇ ਕਿਉਂ ਦਿਨ ਚੜ੍ਹਿਆ। ਹੁਣ ਦਿਨ ਚੜ੍ਹ ਗਏ, ਹੁਣ ਕੰਮ ਤੇ ਲੱਗਣਾ ਪਊ, ਕੰਮ ਕਰਨੇ ਪੈਣਗੇ।
ਔਰ ਇੱਧਰ ਦਾਲ ਬਣ ਕੇ ਹੋ ਗਈ ਤਿਆਰ। ਅੱਜ ਨਾ ਦਾਲ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਟੇਸਟੀ ਤਾਂ ਹਰ ਵਾਰ ਹੀ ਬਣਦੀ ਹੈ ਚਲੋ, ਪਰ ਕਦੇ ਕਦੇ ਨਾ ਕੁਛ ਥੋੜ੍ਹੀ ਐਕਸਟਰਾ ਹੀ ਆਪਾਂ ਨੂੰ ਚੀਜ਼ ਸਵਾਦ ਲੱਗਦੀ ਵੀ ਅੱਜ ਬਹੁਤ ਕੁਛ ਅਲੱਗ ਜਿਹਾ ਸਵਾਦ ਆ। ਅੱਜ ਮੈਨੂੰ ਵੀ ਇੱਦਾਂ ਅਲੱਗ ਜਿਹਾ ਸਵਾਦ ਲੱਗਿਆ। ਮੈਂ ਦਾਲ ਥੋੜ੍ਹੀ ਮੇਥੀ ਵੀ ਪਾ ਦਿੰਦੀ ਹੁੰਦੀ। ਔਰ ਬਾਹਰ ਮੈਂ ਕੱਪੜੇ ਧੋ ਕੇ ਪਾਈ ਸੀ ਸੁੱਕਣੇ, ਕੱਪੜੇ ਵੀ ਧੋਤੇ ਗਏ ਸੀ, ਇਹ ਵੀ ਕੰਮ ਹੋ ਗਿਆ ਸੀ, ਹੈ ਨਾ। ਗਰਮੀ ਵਿੱਚ ਹਰ ਤੀਸਰੇ ਦਿਨ ਇੱਕ ਦਿਨ ਛੱਡ ਕੇ ਮੈਂ ਕੱਪੜੇ ਧੋਂਦੀ ਹੁੰਦੀ ਹਾਂ। ਕਦੇ ਕਦੇ ਕਿਤੇ ਜਾਣਾ ਆਉਣਾ ਪੈ ਜਾਏ ਫਿਰ 2 ਦਿਨ ਵੀ ਛੁੱਟ ਜਾਂਦੇ ਨੇ। ਨਹੀਂ ਕੋਸ਼ਿਸ਼ ਹੁੰਦੀ ਇੱਕ ਦਿਨ ਛੱਡ ਕੇ ਧੋ ਦਾਂ। ਦਵਿੰਦਰ ਦੇ ਵੀ ਡੇਲੀ ਦੇ ਦੋ ਸੂਟ ਡੇਲੀ ਦੇ ਹੋ ਜਾਂਦੇ ਨੇ, ਦੋ ਮੇਰੇ ਹੋ ਜਾਂਦੇ ਨੇ ਪਸੀਨੇ ਵਾਲੇ, ਫਿਰ ਸਮੈਲ ਵੀ ਆਉਂਦੀ ਆ।
ਅੱਜ ਮੈਂ ਆਪਣੇ ਬ੍ਰੇਕਫਾਸਟ ਲਈ ਬਣਾਈ ਹੈ ਬਨਾਨਾ ਸਮੂਦੀ। ਬਨਾਨਾ ਪਏ ਸੀਗੇ ਤੇ ਮੈਨੂੰ ਐਂ ਤੋਂ ਖਰਾਬ ਹੋ ਜਾਣਗੇ, ਇਹ ਤੋਂ ਬਾਅਦ ਸੁੱਟਣ ਵਾਲੇ ਹੋ ਜਾਣਗੇ। ਪੱਕੇ ਹੋਏ ਕੇਲਿਆਂ ਦੀ ਬਹੁਤ ਟੇਸਟੀ ਲੱਗਦੀ ਹੈ, ਬਹੁਤ ਜ਼ਿਆਦਾ। ਜਿੰਨੇ ਤਾਜ਼ੇ ਕੇਲੇ ਹੋਣ ਕੱਚੇ ਉਨੀ ਟੇਸਟੀ ਨਹੀਂ ਬਣੂ, ਜਿੰਨੇ ਪੱਕੇ ਕੇਲੇ ਹੋਣਗੇ ਉਹਦੇ ਬਹੁਤ ਟੇਸਟੀ ਬਣੂ। ਤੇ ਬਨਾਨਾ ਸਮੂਦੀ ਇਹ ਵੀ ਮੇਰੀ ਵਨ ਆਫ my favourite, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਔਰ ਹੈਲਦੀ ਤਾਂ ਹੁੰਦੀ ਹੁੰਦੀ ਜਦੋਂ ਆਪਾਂ ਇੰਨਾ ਸਮਾਨ ਇਹਦੇ ਵਿੱਚ ਪਾਉਂਦੇ ਹਾਂ।
ਅਤੇ ਮੈਂ ਹੁਣ ਆ ਗਈ ਸੀ ਰੂਮ ਦੀ ਡਸਟਿੰਗ ਕਰਨ। ਖਾਣਾ ਬਣਿਆ ਪਿਆ ਸੀ, ਯਾਨੀ ਕਿ ਦਾਲ ਬਣੀ ਪਈ ਸੀ, ਆਟਾ ਗੁੰਨਿਆ ਪਿਆ ਸੀ, ਪਰ ਦਵਿੰਦਰ ਹਜੇ ਆਏ ਨਹੀਂ ਸੀ, ਖੇਤ ਸੀਗੇ। ਉਹ ਆਉਣਗੇ ਤਾਂ ਫਿਰ ਮੈਂ ਫੁਲਕਾ ਬਣਾਉ। ਬਸ ਉਹਨਾਂ ਦੇ ਵੇਟ 'ਚ ਸੀ ਮੈਂ। ਮੈਨੂੰ ਆਏਂ ਚਲੋ ਮੈਂ ਆਹ ਕੰਮ ਕਰ ਲੈਂਦੀ, ਡਸਟਿੰਗ ਕਰ ਲੈਂਦੀ ਰੂਮ ਦੀ, ਆਪਣੇ ਬੈੱਡ ਦੀ ਬੈੱਡ ਸ਼ੀਟ ਚੇਂਜ ਕਰ ਲੈਂਦੀ ਹਾਂ। ਫਿਰ ਮੈਂ ਇੱਧਰ ਆ ਗਈ ਸੀ ਡਸਟਿੰਗ ਕਰਨ। ਐਕਚੁਅਲ 'ਚ ਪਤਾ ਘਰ ਕੀ ਹੁੰਦਾ? ਆਪਾਂ ਨੂੰ ਆਪਣਾ ਘਰ ਉਦੋਂ ਤੱਕ ਆਪਣਾ ਘਰ ਨਹੀਂ ਲੱਗਦਾ ਜਦੋਂ ਤੱਕ ਆਪਾਂ ਨੂੰ ਉਸ ਘਰ 'ਚ ਕੋਈ ਚੇਂਜ ਕਰਨ ਦਾ ਹੱਕ ਨਹੀਂ ਹੁੰਦਾ, ਰਾਈਟ ਨਹੀਂ ਹੁੰਦਾ, ਹੈ ਨਾ। ਜਦੋਂ ਆਪਾਂ ਨੂੰ ਰਾਈਟ ਹੋਵੇ ਕਿ ਆਪਾਂ ਆਪਣੇ ਘਰ ਵਿੱਚ ਕੋਈ ਚੇਂਜ ਕਰ ਸਕਦੇ ਹਾਂ, ਕੋਈ ਨਵੀਂ ਚੀਜ਼ ਲਿਆ ਕੇ ਰੱਖ ਸਕਦੇ ਹਾਂ, ਹੈ ਨਾ। ਕਦੋਂ ਵੀ ਆਪਾਂ ਆਪਣੇ ਘਰ ਵਿੱਚ ਕੋਈ ਵੀ ਬਦਲਾਅ ਕਰ ਸਕਦੇ, ਉਦੋਂ ਆਪਾਂ ਨੂੰ ਘਰ ਆਪਣਾ ਲੱਗਦਾ ਹੁੰਦਾ। ਜਦੋਂ ਤੱਕ ਆਪਾਂ ਨੂੰ ਇਹ ਰਾਈਟ ਨਾ ਮਿਲੇ ਕਿ ਆਪਾਂ ਆਪਣੇ ਘਰ ਵਿੱਚ ਕੋਈ ਬਦਲਾਅ ਵੀ ਕਰ ਸਕੀਏ, ਉਦੋਂ ਤੱਕ ਫੀਲ ਨਹੀਂ ਹੁੰਦਾ ਕਿ ਆਪਣਾ ਘਰ ਆ। ਘੁਟਨ ਫੀਲ ਹੁੰਦੀ ਹੈ, ਫਿਰ ਐਂ ਲੱਗਦਾ ਬਹੁਤ ਘੁਟਨ ਫੀਲ ਹੋ ਰਹੀ ਆ, ਆਪਾਂ ਕਿਤੇ ਬਹੁਤ ਜਿਵੇਂ ਕਿਸੇ ਦੇ ਘਰ ਆਏਂ ਬੈਠੇ ਹੁੰਦੇ, ਐਂ ਫੀਲ ਹੁੰਦਾ ਹੁੰਦਾ। ਅਤੇ ਪਹਿਲਾਂ ਪਹਿਲਾਂ ਤਾਂ ਕੁਛ ਸਾਲ ਤਾਂ ਮੈਨੂੰ ਵੀ ਐਂ ਫੀਲ ਹੁੰਦਾ ਸੀ, ਮੈਨੂੰ ਬਹੁਤ ਘੁਟਨ ਫੀਲ ਹੁੰਦੀ ਸੀ, ਮੈਨੂੰ ਬਿਲਕੁਲ ਨਹੀਂ ਫੀਲ ਹੁੰਦਾ ਸੀ ਵੀ ਮੇਰਾ ਇਹ ਆਪਦਾ ਘਰ ਆ। ਅਤੇ ਜਦੋਂ ਤੋਂ ਇਹ ਰਾਈਟ ਮਿਲਿਆ ਵੀ ਠੀਕ ਆਪਾਂ ਕੁਛ ਬਦਲਾਅ ਕਰ ਸਕਦੇ ਆਪਣੇ ਘਰ ਵਿੱਚ, ਹੈ ਨਾ, ਵੀ ਆਪਣਾ ਕੋਈ ਕੁਛ ਵੀ ਖਰੀਦਣ ਦਾ ਕੋਈ ਹੱਕ, ਕੋਈ ਰਾਈਟ ਆਪਣੇ ਹੱਥ ਵਿੱਚ ਆ ਗਿਆ, ਉਦੋਂ ਲੱਗਣ ਲੱਗਿਆ ਕਿ ਇਹ ਆਪਣਾ ਘਰ ਆ। ਉਦੋਂ ਤੋਂ ਜੀਅ ਕਰਨ ਲੱਗਿਆ ਕਿ ਆਪਣੇ ਘਰ ਨੂੰ ਆਪਾਂ ਘਰ ਦੀ ਸਫਾਈ ਕਰੀਏ, ਘਰ ਦੀ ਸਜਾਵਟ ਕਰੀਏ। ਅਦਰਵਾਈਜ਼ ਜੇ ਆਪਾਂ ਨੂੰ ਇਹ ਰਾਈਟ ਨਹੀਂ ਹੈਗਾ ਵੀ ਤੁਸੀਂ ਕੁਛ ਖਰੀਦੋ, ਘਰੇ ਕੁਛ ਚੇਂਜ ਕਰੋ, ਇਹਨੂੰ ਸਜਾਓ, ਹੈ ਨਾ, ਸਜਾਉਣ ਦਾ ਵੀ ਹੱਕ ਨਹੀਂ ਹੈਗਾ, ਉਦੋਂ ਤੱਕ ਆਪਾਂ ਮਹਿਸੂਸ ਨਹੀਂ ਕਰ ਸਕਦੇ ਵੀ ਆਪਣਾ ਘਰ ਆ। ਫਿਰ ਆਪਾਂ ਨੂੰ ਐਂ ਲੱਗਦਾ ਜਿਵੇਂ ਕਿ ਆਪਾਂ ਕਿਸੇ ਦੇ ਘਰੇ ਬੈਠੇ ਹਾਂ, ਬਹੁਤ ਜ਼ਿਆਦਾ ਘੁਟਨ ਮਹਿਸੂਸ ਹੁੰਦੀ ਹੈ, ਬਹੁਤ ਜ਼ਿਆਦਾ ਵਧੀਆ ਚੰਗਾ ਵੀ ਨਹੀਂ ਲੱਗਦਾ ਹੈਗਾ ਫਿਰ। ਪਰ ਜਦੋਂ ਆਪਾਂ ਨੂੰ ਆਪਣਾ ਘਰ ਵੀ ਤਾਂ ਹੀ ਫੀਲ ਹੁੰਦਾ ਜੇ ਆਪਾਂ ਉਹਦੇ ਵਿੱਚ ਬਦਲਾਅ ਕਰ ਸਕੀਏ, ਉਹਨੂੰ ਆਪਾਂ ਆਪਣੇ ਅਕੋਰਡਿੰਗ ਚੀਜ਼ਾਂ ਰੱਖ ਸਕੀਏ, ਚੀਜ਼ਾਂ ਦੀ ਸੈਟਿੰਗ ਚੇਂਜ ਕਰ ਸਕੀਏ ਆਪਣੇ ਅਕੋਰਡਿੰਗ, ਫਿਰ ਉਹ ਆਪਾਂ ਨੂੰ ਆਪਣਾ ਘਰ ਫੀਲ ਹੁੰਦਾ। ਅਤੇ ਹੁਣ ਕਰ ਰਹੀ ਸੀ ਮੈਂ ਆਪਣੇ ਰੂਮ ਦੀ ਡਸਟਿੰਗ। ਡਸਟਿੰਗ ਹੋ ਗਈ, ਬੈੱਡ ਸ਼ੀਟ ਉੱਪਰਲੀ ਕਰ ਦਿੰਦੇ ਚੇਂਜ, ਦੂਸਰੀ ਮੈਂ ਉਤਾਰਤੀ ਧੋਣ ਵਾਲੀ ਅਤੇ ਆਪ ਵਿਛਾ ਦਿੰਦੇ। ਜਿਸ ਦਿਨ ਬੈੱਡ ਸ਼ੀਟ ਆਪਾਂ ਚੇਂਜ ਕਰਦੇ ਹਾਂ ਨਾ, ਇੱਕ ਦਿਨ ਬਹੁਤ ਜ਼ਿਆਦਾ ਵਧੀਆ ਲੱਗਦਾ, ਬਹੁਤ ਵਧੀਆ ਫੀਲਿੰਗ ਆਉਂਦੀ ਹੈ, ਪਰ ਇੱਕ ਦਿਨ ਲਈ ਹੁੰਦੀ ਹੈ, ਇੱਕ ਦਿਨ ਹੁੰਦੀ, ਨੈਕਸਟ ਡੇ ਫੇਰ ਸੇਮ ਸੇਮ ਹੀ ਫੀਲ ਹੁੰਦਾ। ਬੈੱਡ ਸ਼ੀਟ ਹੋ ਗਈ ਚੇਂਜ, ਅੱਛੀ ਤਰ੍ਹਾਂ ਕਰ ਦੇਣਾ ਟੱਕ। ਮੈਂ ਕੰਘੀ ਨਾ ਹੈਂਡਲ ਵਾਲੀ ਜਿਹੜੀ ਕੋਮ ਹੁੰਦੀ ਹੈ, ਉਹਦੀ ਕੰਘੀ ਦੇ ਹੈਂਡਲ ਨਾਲ ਟੱਕ ਕਰਦੀ ਹੁੰਦੀ, ਫਿਰ ਈਜ਼ੀਲੀ ਹੋ ਜਾਂਦਾ, ਆਪਣੀ ਉਂਗਲਾਂ ਵਿੱਚ ਪਾ ਕੇ ਉਹ ਬੈੱਡ ਦੀ ਰਗੜ ਜਿਹੀ ਨਹੀਂ ਵੱਜਦੀ ਹੈਗੀ ਕਿਨਾਰਿਆਂ ਦੀ। ਮੈਂ ਨਾ ਦਵਿੰਦਰ ਦੀ ਵੇਟ ਵੀ ਕਰੀ ਜਾ ਰਹੀ ਸੀ ਅਤੇ ਕੰਮ ਵੀ ਕਰੀ ਜਾ ਰਹੀ ਸੀ। ਮੈਨੂੰ ਐਂ ਚਲੋ ਜਿਹੜੇ ਹੁਣ ਕੰਮ ਹੈਗੇ ਨੇ, ਜਿੰਨਾ ਟਾਈਮ ਆਉਂਦੇ ਨਹੀਂ ਹੈਗੇ ਦਵਿੰਦਰ, ਕੰਮ ਕਰ ਲਾਂ, ਫਿਰ ਕੰਮਾਂ ਦਾ ਵੀ ਲਾਲਚ ਹੋ ਜਾਂਦਾ ਵੀ ਚਲੋ ਆਹ ਹੋ ਗਿਆ, ਹੁਣ ਆਹ ਵੀ ਕਰ ਲਈਏ, ਆਹ ਹੋ ਗਿਆ, ਆਹ ਵੀ ਕਰ ਲਈਏ, ਹੈ ਨਾ। ਮੈਂ ਐਵੇਂ ਥੋੜ੍ਹਾ ਥੋੜ੍ਹਾ ਕੰਮ ਵੀ ਕਰੀ ਜਾ ਰਹੀ ਸੀ ਵੀ ਚਲੋ ਜਦ ਤੱਕ ਆਉਂਦੇ ਨਹੀਂ ਕੋਈ ਕੰਮ ਆਪਾਂ ਖਤਮ ਕਰ ਲਈਏ। ਅਤੇ ਬੈੱਡ ਸ਼ੀਟ ਚੇਂਜ ਹੋ ਗਈ ਸੀ, ਡਸਟਿੰਗ ਹੋ ਗਈ ਸੀ, ਕੱਪੜੇ ਮੈਂ ਧੋ ਕੇ ਪਾਏ ਸੀ। ਬਾਕੀ ਰੂਮਸ ਦੀ ਡਸਟਿੰਗ ਅੱਜ ਮੈਂ ਨਹੀਂ ਕਰਨੀ, ਸੋ ਮੈਂ ਕੱਲ੍ਹ ਕਰੀ ਸੀ ਲੌਬੀ ਅਤੇ ਰੂਮਸ ਦੀ ਡਸਟਿੰਗ। ਚਲੋ ਇੰਨਾ ਕੁ ਮੇਰਾ ਕੰਮ ਸੀਗਾ ਅੱਜ। ਬਾਕੀ ਹੁਣ ਦਵਿੰਦਰ ਆਉਣਗੇ, ਖਾਣਾ ਖਾਣਗੇ, ਫਿਰ ਕਿਚਨ ਦੀ ਸਾਫ਼ ਸਫਾਈ ਹੋਊਗੀ, ਚੱਕ ਧਰ ਹੋਊਗੀ, ਭਾਂਡਿਆਂ ਦੀ ਕੋਈ ਦਾਲ ਸਬਜ਼ੀ ਬਚੇ ਉਹ ਕੱਢ ਕੇ ਰੱਖ ਦਾਂਗੇ ਨਾ, ਕੁੱਕਰ ਵਗੈਰਾ ਸਾਫ਼ ਕਰਾਂਗੇ। ਫਿਰ ਕਿਚਨ ਦਾ ਕੰਮ ਉਦੋਂ ਖਤਮ ਹੁੰਦਾ ਜਦੋਂ ਸਾਰੇ ਜਾਣੇ ਖਾਣਾ ਖਾ ਲੈਂਦੇ ਨੇਗੇ।
ਹੁਣ ਆਹ ਵਾਲੇ ਚੇਅਰਸ ਵੀ ਮੈਂ ਕਰ ਦਿੰਦੀ ਡਸਟਿੰਗ। ਕੁਸ਼ਨ ਕਵਰ ਮੈਂ ਸੋਚ ਰਹੀ ਸੀ ਮੈਂ ਚੇਂਜ ਕਰਾਂ, ਫਿਰ ਮੈਂ ਕਿਹਾ ਨਹੀਂ, ਇੰਨੇ ਤਾਂ ਕੋਈ ਗੰਦੇ ਹੁੰਦੇ ਨਹੀਂ ਹੈਗੇ, ਠੀਕ ਨੇ, ਮੈਂ ਨਹੀਂ ਚੇਂਜ ਕਰਦੀ। ਇਹ ਚੇਅਰਸ ਨਾ ਬੈਠਣ ਵਿੱਚ ਬਹੁਤ ਬਹੁਤ ਕੰਫਰਟੇਬਲ ਨੇ। ਇਹਨਾਂ ਦੇ ਬੈਕ 'ਤੇ ਨਾ ਇੱਕ ਢੂਈ ਕੋਲ ਜਦੋਂ ਆਪਾਂ ਬਹਿੰਦੇ ਹਾਂ, ਆਪਣੀ ਢੂਈ ਕੋਲ ਇੱਕ ਹੰਪ ਆ, ਉਹ ਆਪਣੀ ਢੂਈ ਦੇ ਨਾਲ ਲੱਗ ਜਾਂਦਾ ਜਦੋਂ ਆਪਾਂ ਬਹਿੰਦੇ ਹੈਗੇ। ਅਤੇ ਵੈਸੇ ਮੈਂ ਤਾਂ ਚਲੋ ਕੁਸ਼ਨਸ ਰੱਖੇ ਨੇ, ਕੁਸ਼ਨਸ ਨਾ ਰੱਖਾਂਗੇ ਤਾਂ ਵੀ ਇਹ ਕੰਫਰਟੇਬਲ ਬਹੁਤ ਨੇ ਬੈਠਣ ਵਿੱਚ। ਅਤੇ ਇਹਨਾਂ 'ਤੇ ਵੀ ਕੱਪੜਾ ਮਾਰਤਾ। ਕਈ ਵਾਰ ਆਪਾਂ ਚਲੋ ਚਾਹੇ ਉਹ ਸਾਫ਼ ਹੀ ਨਹੀਂ, ਕਈ ਵਾਰ ਵੀ ਕਿਸੇ ਕਿਸੇ ਜਗ੍ਹਾ 'ਤੇ ਮਿੱਟੀ ਬਹੁਤ ਖੜ੍ਹ ਜਾਂਦੀ ਹੈ। ਅਤੇ ਸੈਲੋ ਦੀਆਂ ਚੇਅਰਸ ਨੇ, ਇੱਕ ਮੈਨੂੰ ਭੈਣ ਨੇ ਪੁੱਛਿਆ ਸੀਗਾ, ਸੈਲੋ ਦੀਆਂ ਚੇਅਰਸ ਨੇ। ਇਹ 'ਤੇ ਨਾ ਇੱਥੇ ਇੱਕ ਹੰਪ ਜਿਹਾ, ਆਹ ਹੰਪ ਦਿੱਤਾ ਹੋਇਆ, ਇਹ ਉੱਪਰ ਉੱਠਵਾਂ ਜਿਹਾ ਹੰਪ ਜਿਹਾ, ਇਹ ਆਪਣੇ ਜੋ ਬਹਿੰਦੇ ਨਾ ਪਿੱਛੇ ਢੂਈ ਨਾਲ ਬਹੁਤ ਕੰਫਰਟੇਬਲ, ਢੂਈ ਦੇ ਨਾਲ ਲੱਗ ਜਾਂਦਾ, ਕੰਫਰਟੇਬਲ ਬਹੁਤ ਨੇ ਬੈਠਣ ਵਿੱਚ।
ਟਾਈਮ ਹੋ ਰਿਹਾ 9:30 ਦਾ, 9:35 ਹੋ ਗਏ। ਮੈਂ ਇੰਨੇ ਕੰਮ ਕਰ ਲਏ, ਦਵਿੰਦਰ ਹਜੇ ਰੋਟੀ ਖਾਣ ਨਹੀਂ ਆਏ ਹੈਗੇ। ਫਿਰ ਜਦ ਤੱਕ ਜੈਂਟਸ ਨਹੀਂ ਰੋਟੀ ਖਾਂਦੀ ਹੈ ਨਾ, ਉਦੋਂ ਤੱਕ ਆਪਣਾ ਰਸੋਈ ਦਾ ਕੰਮ ਨਹੀਂ ਨਿਬੜਦਾ। ਲੇਡੀਜ਼ ਐਂ ਬੈਠੇ ਰਹਿੰਦੀਆਂ ਨੇ ਵੀ ਆਉਣਗੇ, ਰੋਟੀ ਖਾਣਗੇ, ਫਿਰ ਮੈਂ ਚੱਕ ਤਰ ਕਰੂੰ ਭਾਂਡਿਆਂ ਦੀ, ਫਿਰ ਰਸੋਈ ਸਾਫ਼ ਕਰੂੰ। ਮੈਂ ਵੀ ਅੱਜ ਐਂ ਬੈਠੀ ਉਹਨਾਂ ਦੇ ਵੇਟ 'ਚ। ਇੱਕ ਵਾਰ ਘਰੇ ਆ ਗਏ, ਨੀਮੇ ਬਾਈ ਦੀ ਰੋਟੀ ਲੈ ਗਏ। ਮੈਂ ਕਹਿੰਦਾ ਮੈਂ ਆ ਕੇ ਖਾਣਾ। ਅਤੇ ਮੈਂ ਕੱਪੜੇ ਵੀ ਬਾਹਰੋਂ ਸੁੱਕੇ ਸੀ ਜਿਹੜੇ ਚੱਕ ਲਏ, ਅੱਧੇ ਕੁ ਬਾਹਰ ਪਏ ਨੇ। ਰੂਮ ਦੀ ਡਸਟਿੰਗ ਕਰਤੀ, ਬੈੱਡ ਸ਼ੀਟ ਚੇਂਜ ਕਰਤੇ, ਇੰਨੇ ਕੰਮ ਕਰਤੇ। ਫਿਰ ਮੈਂ ਇਹਨਾਂ ਦੇ ਵੇਟ ਕਰੀ ਜਾਂਦੀ ਹੁੰਦੀ ਵੀ ਆਉਂਦੇ ਚੱਲ ਇੰਨੇ ਮੈਂ ਆਹ ਕੰਮ ਕਰ ਲਾਂ, ਹਜੇ ਆਏ ਨਹੀਂ, ਚੱਲ ਮੈਂ ਇੰਨੇ ਆਹ ਕੰਮ ਕਰ ਲਾਂ। ਕਈ ਵਾਰ ਤਾਂ ਮੈਂ ਸਾਰੇ ਕੰਮ ਕਰ ਲੈਂਦੀ ਹਾਂ। ਕਈ ਵਾਰ ਇਹ ਜਲਦੀ ਖਾਣਾ ਖਾ ਲੈਂਦੇ ਨੇ, ਫਿਰ ਮੇਰੇ ਸਾਰੇ ਕੰਮ ਹੀ ਜਲਦੀ ਖਤਮ ਹੋ ਜਾਂਦੇ ਨੇ। ਬਸ ਇਹਨਾਂ 'ਤੇ ਡਿਪੈਂਡ ਹੁੰਦਾ ਕੰਮ ਹੈ ਨਾ, ਵੀ ਜਲਦੀ ਖਾਣਾ ਖਾ ਲੈਣ, ਕੰਮ ਜਲਦੀ ਖਤਮ। ਜੇ ਲੇਟ ਖਾਣ ਤਾਂ ਆਪਾਂ ਵੀ ਇਹਨਾਂ ਦੇ ਵੇਟ 'ਚ ਬੈਠੇ ਰਹਿੰਦੇ ਹਾਂ ਵੀ ਖਾਣਾ ਖਾਣਗੇ ਤਾਂ ਰਸੋਈ ਵਗੈਰਾ ਸਾਫ਼ ਕਰਾਂਗੇ, ਤਾਂ ਆਪਣਾ ਕੰਮ ਖਤਮ ਹੋਊਗਾ। ਮੈਂ ਵੀ ਵੇਟ 'ਚ ਹੀ ਬੈਠੀ ਇਹਨਾਂ ਦੇ 'ਚ। ਕੰਮ ਕਰਕੇ ਹਟੀ ਸੀ, ਮੈਂ ਕਿਹਾ ਪਾਣੀ ਪੀ ਲਾਂ। ਸਵੇਰੇ ਸਵੇਰੇ ਜਦੋਂ ਤੱਕ ਆਪਾਂ ਕੰਮ ਕਰੀ ਜਾਂਦੇ ਹਾਂ, ਤੁਰੇ ਫਿਰਦੇ ਹਾਂ, ਉਦੋਂ ਤੱਕ ਤਾਂ ਪਾਣੀ ਵਧੀਆ ਪੀਤਾ ਜਾਂਦਾ। ਜਦੋਂ ਇੱਕ ਜਗ੍ਹਾ ਬਹਿ ਜਾਂਦੇ ਹਾਂ, ਫਿਰ ਪਾਣੀ ਪੀਣਾ ਥੋੜ੍ਹਾ ਜਿਹਾ ਔਖਾ ਲੱਗਦਾ। ਜਦੋਂ ਕੰਮ ਕਰੀ ਚੱਲੋ ਫਿਰ ਤਾਂ ਇਹ ਹੁੰਦਾ ਚਲੋ ਪਾਣੀ ਪੀ ਚੱਲੋ, ਹੈ ਨਾ, ਕੋਈ ਪ੍ਰੋਬਲਮ ਨਹੀਂ, ਔਖਾ ਨਹੀਂ ਲੱਗਦਾ ਹੈਗਾ ਪਾਣੀ ਪੀਣਾ ਕੰਮ ਕਰਦੇ ਕਰਦੇ, ਤਾਂ ਪਿਆਸ ਵੀ ਲੱਗਦੀ ਹੈ ਕੰਮ ਕਰਦਿਆਂ ਨੂੰ। ਅਤੇ ਮੈਂ ਵੀ ਹੁਣ ਪਾਣੀ ਪੀ ਰਹੀ ਸੀ, ਉਧਰ ਪਸੀਨੋ ਪਸੀਨੀ ਹੋਈ ਪਈ ਆ, ਬਹੁਤ ਅਕਲ ਹੋ ਰਿਹਾ, ਐਂ ਲੱਗਦਾ ਬਸ ਹੁਣ ਕੰਮ ਕਦੋਂ ਖਤਮ ਹੋਊ, ਕਦੋਂ ਮੈਂ ਕਿਚਨ ਦਾ ਕੰਮ ਖਤਮ ਕਰਾਂ ਅਤੇ ਕਦੋਂ ਮੈਂ ਨਹਾ ਲਾਂ, ਫਰੈਸ਼ ਹੋ ਜਾਂ। ਚਲੋ ਜੀ, ਦੇਖਦੇ ਹਾਂ, ਕਰਦੇ ਹਾਂ ਵੇਟ ਇਹਨਾਂ ਦੀ। ਟਾਈਮ ਹੋ ਗਿਆ 4:30 ਦਾ ਅਤੇ ਮੈਂ ਚਾਹ ਪੀ ਕੇ, 4 ਵਜੇ ਮੈਂ ਚਾਹ ਪੀ ਲਈ ਸੀ, ਚਾਹ ਪੀ ਕੇ ਮੈਂ ਲੱਗ ਗਈ ਸਬਜ਼ੀ ਕੱਟਣ। ਚੌਲੇ ਕੱਟ ਰਹੀ ਹਾਂ। ਪਹਿਲਾਂ ਮੈਂ ਧੋ ਕੇ ਰੱਖੇ ਸੀ, ਨੂਚੜ ਕੇ, ਫਿਰ ਹੁਣ ਇਹਨੂੰ ਕੱਟ ਰਹੀ ਹਾਂ। ਕੱਟ ਕੇ ਡੱਬੇ 'ਚ ਪਾ ਲੂੰਗੀ, ਸਵੇਰੇ ਬਣਾਉਂਗੀ, ਸਵੇਰੇ ਵਾਸਤੇ ਕੱਟ ਕੇ ਰੱਖ ਰਹੀ ਹਾਂ, ਕਿਉਂਕਿ ਸਵੇਰੇ ਫਿਰ ਇੰਨਾ ਟਾਈਮ ਨਹੀਂ ਹੁੰਦਾ ਵੀ ਸਬਜ਼ੀ ਕੱਟੀਏ। ਤੇ ਹੁਣ ਵਾਸਤੇ ਮੇਰੇ ਕੋਲ ਦਾਲ ਪਈ ਆ ਸਵੇਰ ਵਾਲੀ, ਹੁਣ ਤਾਂ ਸਰ ਜੂਗਾ। ਸਵੇਰ ਵਾਸਤੇ ਤਿਆਰੀ ਕਰਕੇ ਰੱਖਦੀ ਹਾਂ। ਫਿਰ ਮੈਂ ਕੱਪੜੇ ਪ੍ਰੈਸ ਕਰੂੰ, ਸਵੇਰੇ ਧੋਤੇ ਕੁਛ ਕੱਪੜੇ ਨੂੰ ਉਹ ਪ੍ਰੈਸ ਕਰਦੀ ਹਾਂ, ਭਾਂਡੇ ਮਾਂਜਣ ਵਾਲੇ ਪਏ ਨੇ, ਭਾਂਡੇ ਮਾਂਜੂੰਗੀ, ਦੁੱਧ ਵਾਲਾ ਪਤੀਲਾ ਖਾਲੀ ਕਰਨਾ ਉਹ ਕਰਦੀ ਹਾਂ। ਫਿਰ ਸਬਜ਼ੀ ਸਵੇਰੇ ਕੱਟਣ ਵਾਲੀ ਜੇ ਕੱਟੀ ਪਈ ਹੋਵੇ, ਕੰਮ ਥੋੜ੍ਹਾ ਸੌਖਾ ਹੋ ਜਾਂਦਾ, ਫਿਰ ਬਣਾਉਣੀ ਔਖੀ ਨਹੀਂ ਲੱਗਦੀ ਸਬਜ਼ੀ, ਹੈ ਨਾ। ਪਿਆਜ਼ ਛਿੱਲੇ ਪਏ ਹੁੰਦੇ ਨੇ, ਸਬਜ਼ੀ ਕੱਟੀ ਪਈ ਹੋਵੇ, ਫਟਾਫਟ ਬਸ ਤੜਕਾ ਹੀ ਲਾਉਣਾ ਹੋਵੇ, ਚਲੋ ਫਿਰ ਸਬਜ਼ੀ ਬਣੀ ਜਾਂਦੀ ਹੈ।
ਔਰ ਆਹ ਵਾਲੇ ਚੌਪਿੰਗ ਬੋਰਡ ਤੇ ਨਾ ਇੱਦਾਂ ਫਲੀਆਂ ਵਗੈਰਾ ਕੱਟਣੀਆਂ, ਗਮਾਰੇ ਦੀਆਂ ਫਲੀਆਂ ਕੱਟਣੀਆਂ ਥੋੜ੍ਹੀ ਸੌਖੀਆਂ ਲੱਗਦੀਆਂ ਨੇ, ਥੋੜ੍ਹੀਆਂ ਨਹੀਂ ਬਹੁਤ ਸੌਖੀਆਂ ਹੋ ਜਾਂਦੀਆਂ ਨੇ। ਊਂ ਜੇ ਆਪਾਂ ਨਾਈਫ ਨਾਲ ਕੱਟਦੇ ਹਾਂ ਤਾਂ ਬਹੁਤ ਔਖੀਆਂ ਲੱਗਦੀਆਂ ਨੇ, ਇਹਨਾਂ ਬਹੁਤ ਈਜ਼ੀ ਹੋ ਜਾਂਦਾ। ਉਰੇ ਮੈਂ ਥੱਲੇ ਟਾਵਲ ਵਿਛਾ ਲਿਆ ਤੇ ਥੋੜ੍ਹਾ ਸੌਖਾ ਲੱਗ ਰਿਹਾ ਕੱਟਣਾ। ਕੱਲ੍ਹ ਰੱਬ ਨੇ ਇੰਨਾ ਮੀਂਹ ਪਾਇਆ, ਅੱਜ ਉਦੋਂ ਵੱਧ ਗਰਮੀ ਕਰੀ ਪਈ ਹੈ, ਬਹੁਤ ਗਰਮੈਸ਼ ਹੋਈ ਪਈ ਆ। ਊਂ ਤਾਂ ਹਵਾ ਚੱਲਦੀ ਹੈ ਪਰ ਗਰਮੀ ਪੂਰੀ ਆ। ਕੱਟਣ 'ਤੇ ਟਾਈਮ ਨਹੀਂ ਲੱਗਦਾ ਹੈਗਾ। ਆਹ ਵਾਲੇ ਚੌਪਿੰਗ ਬੋਰਡ ਨਾਲ ਇਹਨਾਂ ਨੂੰ ਪਹਿਲਾਂ ਮੈਂ ਸਮਾਰ ਕੇ ਨਾ ਇੱਦਾਂ ਸਾਰੇ ਇਹ ਰੱਖੀਆਂ, ਇਕੱਠੀਆਂ ਕਰਕੇ ਰੱਖੀਆਂ, ਅੱਗੇ ਪਿੱਛੋਂ ਇਹਨਾਂ ਦੇ ਉਹ ਕੱਟ ਕੇ ਮੂੰਹ ਜਿਹੇ ਤਿੱਖੇ ਤਿੱਖੇ ਮੂੰਹ ਜਿਹੇ ਹੁੰਦੇ ਨੇ, ਉਹ ਕੱਟ ਕੇ ਸਮਾਰ ਕੇ ਕੋਈ ਵਿੱਚ ਕਾਣੀ ਨਾ ਹੋਵੇ ਹੈ ਨਾ, ਸਾਰੀਆਂ ਦੇਖੀਆਂ। ਫਿਰ ਮੈਂ ਹੁਣ ਕੱਟ ਰਹੀ ਹਾਂ। ਹੁਣ ਚਲੋ ਚੱਕੀ ਚਲੋ ਕੱਟੀ ਚਲੋ। ਟਾਈਮ ਹੋ ਗਿਆ 6:15 ਦਾ। ਦਵਿੰਦਰ ਨਾ ਨਮਕੀਨ ਵਗੈਰਾ ਲੈ ਕੇ ਆਈ ਸੀਗੇ ਤੇ ਮੈਂ ਹੁਣ ਗੁਰਦੁਆਰੇ ਤੋਂ ਆ ਕੇ ਹੁਣ ਇਹਨਾਂ ਨੂੰ ਡੱਬੇ 'ਚ ਪਾ ਰਹੀ ਹਾਂ। ਪਹਿਲਾਂ ਮੈਂ ਹੀ ਰੱਖ ਦਿੱਤੇ ਸੀ, ਮੈਂ ਚਲੋ ਥੋੜ੍ਹਾ ਟਾਈਮ ਮੈਨੂੰ ਲੱਗੂ, ਮੈਂ ਫੇਰ ਪਾਉਣਾ ਡੱਬਿਆਂ ਵਿੱਚ। ਅੱਜ ਕੱਲ੍ਹ ਮੌਸਮ ਇਹੋ ਜਿਹਾ ਨਾ ਸਿੱਲ ਵਾਲਾ ਕਿ ਚੀਜ਼ ਨੂੰ ਨਾ ਸੰਭਾਲੀਏ, ਨਾਲ ਦੀ ਨਾਲ ਚੀਜ਼ 'ਚ ਮੋਇਸਚਰ ਆ ਜਾਂਦਾ, ਆਪਣੀ ਖਾਣ ਵਾਲੀ ਚੀਜ਼ ਖਰਾਬ ਹੋ ਜਾਂਦੀ ਹੈ। ਅੱਜ ਕੱਲ੍ਹ ਚੀਜ਼ ਸੰਭਾਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਕੋਸ਼ਿਸ਼ ਕਰੀਏ ਵੀ ਘੱਟ ਤੋਂ ਘੱਟ ਚੀਜ਼ ਲੈ ਕੇ ਆਈਏ ਅੱਜ ਕੱਲ੍ਹ। ਇਹ ਵੀ ਇੱਕ ਡੱਬੇ 'ਚ ਹੋਰ ਪਾ ਦੂੰ, ਡੱਬਾ ਮੇਰੇ ਕੋਲ ਇਹਦੇ ਨਾਲ ਤਾਂ ਪਿਆ, ਡੱਬਾ ਚੱਕ ਕੇ ਲੈ ਕੇ ਆਵਾਂ। ਚਣੇ ਮੰਗਾਏ ਸੀ ਭੁੰਨੇ ਹੋਏ, ਫਿਰ ਮੈਂ ਨਮਕੀਨ ਵਗੈਰਾ ਨਹੀਂ ਖਾਂਦੀ, ਹਲਕੀ ਫੁਲਕੀ ਭੁੱਖ ਲੱਗੇ ਲੱਗਦਾ ਵੀ ਕੁਛ ਖਾਣਾ ਹੈ ਨਾ, ਦਿਲ ਕਰ ਰਿਹਾ ਕੁਛ ਖਾਣ ਨੂੰ, ਇੱਧਰ ਚਣੇ ਖਾ ਲਓ ਵੀ ਹੈਲਦੀ ਤਾਂ ਆਪਾਂ ਖਾਵਾਂਗੇ, ਅਨਹੈਲਦੀ ਚੀਜ਼ਾਂ ਤੋਂ ਬਚਾਂਗੇ ਵੀ ਕੁਛ ਹੈਲਦੀ ਖਾਈਏ। ਹੈਲਪਰ ਆ ਗਈ ਦੁੱਧ ਲੈ ਕੇ ਆ ਗਈ, ਦੁੱਧ ਵੀ ਆ ਗਿਆ, ਦੁੱਧ ਵੀ ਪਾ ਕੇ ਭਾਂਡੇ 'ਚ ਉਬਲਣ ਲਈ ਰੱਖਦਾ, ਉਬਾਲਾ ਆ ਜਾਊਗਾ, ਫਿਰ ਮੈਂ ਬਾਹਰ ਵਾਕ ਕਰਨ ਜਾਊਂਗੀ। ਦੁੱਧ ਨੂੰ ਰੱਖ ਦੇਣਾ ਗੈਸ ਤੇ। ਚਣੇ ਹੋ ਗਏ। ਇਹ ਤਾਂ ਪਤਾ ਨਹੀਂ ਕੀ ਲੈ ਕੇ ਆਏ ਦਵਿੰਦਰ, ਉਹ ਆ ਕੀ ਖਾਂਦੇ ਹੁੰਦੇ ਨੇ ਇਹ, ਮੈਨੂੰ ਉਹਦਾ ਨਾਮ ਨਹੀਂ ਆ ਰਿਹਾ ਮੂੰਹ ਤੇ। ਪਿਆਜ਼ ਪੂਜ ਪਾ ਕੇ ਕੀ ਖਾਂਦੇ ਹੁੰਦੇ ਨੇ ਪਤਾ ਨਹੀਂ ਕੀ ਹੁੰਦਾ ਇਹ, ਆਲੂ ਵਗੈਰਾ ਪਾ ਕੇ ਬਣਾਉਂਦੇ ਹੁੰਦੇ ਨੇ, ਚਾਟ ਜਿਹੀ ਹੁੰਦੀ ਆ, ਉਹ ਲੈ ਕੇ ਆਏ ਨੇ। ਆਹ ਡੱਬੇ ਬਹੁਤ ਵਧੀਆ ਨੇ, ਏਅਰ ਟਾਈਟ ਵੀ ਨੇ ਤੇ ਇੱਦਾਂ ਸਟ੍ਰੇਟ ਖੜਵੇਂ ਵੀ ਨੇ, ਜਗ੍ਹਾ ਵੀ ਆਪਣੀ ਘੱਟ ਰੋਕਦੇ ਨੇ, ਡੂੰਘੇ ਵੀ ਨੇ, ਸਮਾਨ ਵਿੱਚ ਬਹੁਤ ਆ ਜਾਂਦਾ।
ਸਾਰਾ ਕੁਝ ਨਮਕੀਨ ਵਗੈਰਾ ਘਰੇ ਖਤਮ ਹੋਇਆ ਪਿਆ ਸੀ ਸਭ ਕੁਝ ਹੀ ਬਿਲਕੁਲ ਹੀ। ਫਿਰ ਦਵਿੰਦਰ ਕਹਿੰਦੇ ਨੇ ਕਾਣੀ ਕੀੜੀ ਫਿਰੀ ਪਈ ਹੈ, ਪਤਾ ਨਹੀਂ ਮੈਨੂੰ ਤਾਂ ਆਪ ਨਹੀਂ ਪਤਾ ਕੀ ਉਹਦੇ ਨਾਲ ਹੁੰਦਾ, ਨਹੀਂ ਸਾਰਾ ਕੁਝ ਖਤਮ ਹੋਇਆ ਪਿਆ। ਆਹ ਹੋ ਗਿਆ, ਇਹਦੇ ਵਿੱਚ ਆਹ ਹੋ ਗਿਆ ਸਾਲਟ ਪੀਨਟਸ। ਪੀਨਟਸ ਦਵਿੰਦਰ ਨੂੰ ਬਹੁਤ ਅੱਛੀਆਂ ਲੱਗਦੀਆਂ ਨੇ, ਵੈਸੇ ਵੀ ਹੈਲਦੀ ਵੀ ਹੁੰਦੀਆਂ ਖਾਣੀਆਂ, ਪਰ ਮਸਾਲੇ ਵਾਲੀਆਂ ਖਾਣੀਆਂ ਅਨਹੈਲਦੀ। ਜਦੋਂ ਮਸਾਲਾ ਲੱਗਿਆ ਉੱਪਰ ਨਾ ਮਸਾਲੇ ਵਾਲੀ ਹੋਣ, ਫਿਰ ਉਹ ਹੈਲਦੀ ਨਹੀਂ ਰਹਿੰਦੀਆਂ ਹੈਗੀਆਂ। ਪੀਨਟਸ ਹੈਲਦੀ ਨੇ, ਪਰ ਜੋ ਆਪਾਂ ਉਹਨਾਂ ਨੂੰ ਘਿਓ 'ਚ ਫਰਾਈ ਕਰ ਲੈਂਦੇ ਆ ਤੇ ਮਸਾਲਾ ਲਗਾ ਲੈਂਦੇ ਹਾਂ ਉੱਪਰ, ਉਹ ਉਹਨੂੰ ਹੈਲਦੀ ਨੂੰ ਅਨਹੈਲਦੀ ਕਰ ਦਿੰਦਾ। ਇਸ ਲਈ ਜੇ ਖਾਣੀਆਂ ਡਰਾਈ ਰੋਸਟ ਕਰਕੇ ਖਾ ਲਓ, ਹਲਕਾ ਜਿਹਾ ਨਮਕ ਲਗਾ ਕੇ। ਇੱਕ ਆਹ ਵਾਲਾ ਨਮਕੀਨ ਆ, ਬੜਾ ਸ਼ੌਕੀਨ ਨੇ ਨਮਕੀਨ ਦੇ ਤਾਂ ਇਹ ਬਹੁਤ ਸ਼ੌਕੀਨ ਨੇ। ਹਜੇ ਮੈਂ ਕਹਿੰਦੀ ਵੀ ਨਮਕੀਨ ਘੱਟ ਖਾਇਆ ਕਰੋ, ਮਸਾਲਾ ਲੱਗਿਆ ਹੁੰਦਾ, ਨਮਕ ਬਹੁਤ ਜ਼ਿਆਦਾ ਹੁੰਦਾ, ਪਰ ਨਾ, ਇਹਨਾਂ ਨੂੰ ਨਮਕੀਨ ਪਸੰਦ ਆ। ਚਲੋ ਜੀ, ਪੈਕੇਟ ਹੋ ਗਏ ਸਾਰੇ ਖਾਲੀ, ਡੱਬੇ ਭਰ ਗਏ ਸਾਰੇ। ਗਿਰੀ ਹੋ ਗਈ, ਚਣੇ ਹੋ ਗਏ, ਇਹਨਾਂ ਨੂੰ ਰੱਖ ਦਈਏ ਕਬੜ 'ਚ। ਟਾਈਮ ਹੋ ਗਿਆ 7:35 ਦਾ, 7:35 ਹੋ ਗਏ। ਮੈਂ ਹੁਣ ਵਾਕ ਕਰਕੇ ਹਟੀ ਹਾਂ, ਮੈਂ ਇੱਥੇ ਬਹਿ ਗਈ, ਮੈਂ ਚੱਲ ਵੀਡੀਓ ਦੇ ਐਂਡ ਇੱਥੇ ਬਹਿ ਕੇ ਕਰਦੇ। ਬੜਾ ਸੋਹਣਾ ਮੌਸਮ ਹੈ, ਬੱਦਲਵਾਈ ਹੋਈ ਪਈ ਹੈ ਤੇ ਹਵਾ ਚੱਲ ਰਹੀ ਹੈ, ਬਹੁਤ ਵਧੀਆ ਲੱਗ ਰਿਹਾ। ਅੰਦਰ ਜਾਣ ਨੂੰ ਦਿਲ ਨਹੀਂ ਕਰ ਰਿਹਾ, ਦਿਲ ਕਰਦਾ ਵੀ ਬਾਹਰ ਮੰਜਾ ਡਾਹ ਕੇ ਇੱਥੇ ਬਹਿ ਜਾਈਏ ਆਰਾਮ ਨਾਲ, ਹਨਾ। ਪਰ ਅੰਦਰ ਜਾ ਕੇ ਭਾਂਡੇ ਭੁੰਡੇ ਚੱਕਣੇ ਨੇ, ਸ਼ਾਮ ਦੇ ਖਾਣੇ ਦੀ ਤਿਆਰੀ ਕਰਨੀ, ਮੀਨ ਸਮਾਨ ਵਗੈਰਾ ਕੋਲੇ ਲਾਉਣਾ, ਸੈਲਡ ਵਗੈਰਾ ਕੱਟਣਾ, ਉਹ ਵੀ ਤਿਆਰੀ ਕਰਦੇ ਆ। ਅੱਜ ਮੈਂ ਵਾਕ ਕਰਨ ਲੇਟ ਆਈ ਹਾਂ ਬਾਹਰ, 6:30 ਮੈਂ ਆਉਂਦੀ ਸੀ, 6:30 ਵਜੇ RO ਵਾਲਾ ਆ ਗਿਆ ਬੰਦਾ, ਉਹਨੇ RO ਦਾ ਕਰਨਾ ਸੀਗਾ, ਥੋੜ੍ਹੀ ਪ੍ਰੋਬਲਮ ਦੇ ਰਿਹਾ ਸੀ। ਕਾਲ ਕਰੀ ਸੀ, 2 ਦਿਨਾਂ ਹੋ ਗਏ ਕਾਲ ਕਰੇ ਨੂੰ ਵੀ RO ਦੇਖ ਜੋ ਆ ਕੇ, ਉਹ ਬੀਪ ਬੀਪ ਦੇ ਰਿਹਾ ਸੀ, ਔਨ ਕਰਦੇ ਸੀ ਨਾ RO, beep ਦੇ ਰਿਹਾ ਸੀਗਾ ਵੀ ਉਹ ਕਈ ਵਾਰ ਕਹਿੰਦੇ ਨੇ ਇੰਡੀਕੇਸ਼ਨ ਹੁੰਦਾ ਕਿ ਥੋੜ੍ਹਾ RO 'ਚ ਕੁਛ ਪ੍ਰੋਬਲਮ ਆ, ਪਰ ਚਲੋ ਵੈਸੇ ਹੀ ਖਰਾਬ ਸੀ। ਅੱਧਾ ਘੰਟਾ ਉਹਨੇ ਲਗਾਤਾ, 7 ਵਜੇ ਬਾਹਰ ਆਈ ਹਾਂ ਵਾਕ ਕਰਨ, 7 ਤੋਂ 7:30 ਅੱਧਾ ਘੰਟਾ ਕਰੀ ਵਾਕ। ਹੁਣ ਬਾਹਰ ਬਹਿ ਗਏ, ਮੈਂ ਕਿਹਾ ਥੋੜ੍ਹਾ ਦਮ ਲੈ ਲਈਏ, ਹਵਾ ਲੈ ਲਈਏ ਠੰਡੀ, ਬਹੁਤ ਵਧੀਆ ਮੌਸਮ, ਅੰਦਰ ਜਾਣ ਨੂੰ ਦਿਲ ਨਹੀਂ ਕਰ ਰਿਹਾ। ਸੋ ਕਰਦੇ ਹੁਣ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।